ਅਤੇ ਪ੍ਰਾਂ ਵਾਲੇ ਸ਼ਰਿਆਂ ਫਿਰਦੇ ਆ ਹਲੇ ਵੀ ਕੋਈ ਪ੍ਰਵਾਹ ਨਹੀਂ ਬਹੁਤ ਉੱਚਾ ਬੈਠਾ ਹੁੰਦਾ ਬੰਦਾ ਉਹ ਥੱਲੇ ਫਿਰਦੇ ਬੰਦਿਆਂ ਨੂੰ ਕੀੜੇ ਮਕੌੜੇ ਸਮਝਦੇ ਆ ਕੁਮੋਟਰਸਾਈਕਲ ਤੇ ਜਾਂਦਾ ਕੋਈ ਗੱਡੀ ਤੇ ਜਾਂਦਾ ਉਹਨਾਂ ਨੂੰ ਐਂ ਲੱਗਦਾ ਵੀ ਇਹ ਬੰਦੇ ਕੀੜੇ ਫਿਰਦੇ ਆ ਐ ਸੱਚੋ ਬਦਲਦਾ ਐ ਸਲੀਮ ਬਦਲਦਾ ਬਦਲ ਕੇ ਘਰਾਂ ਨੂੰ ਥੋੜੀ ਤੋਰ ਤੇ ਕਿਤੇ ਹੋਰ ਲਾ ਦੇਣਗੇ ਤੇ ਆਦੇ ਪਿਓ ਨੂੰ ਹੱਥ ਲਾਇਆ ਕਹਿੰਦਾ ਚੰਗਾ ਬਾਪੂ ਮੈਂ ਚੱਲਿਆਂ ਤੇ ਨੌਜਵਾਨ 24 ਸਾਲ ਦਾ ਆਪਣੇ ਸਿਰ 'ਚ ਗੋਲੀ ਮਾਰ ਲੈਂਦਾ ਕਿਉਂਕਿ ਉੱਥੋਂ ਦਾ ਜਿਹੜਾ ਫੌਜਾ ਸਿੰਘ ਸਰਾਰੀ ਐ ਮੰਤਰੀ ਵੀ ਰਿਹਾ ਪਹਿਲਾਂ ਉਹ ਬੰਦੇ ਨੇ 10 ਲੱਖ ਰੁਪਇਆ ਲਿਆ ਉਹ ਸਰਪੰਚ ਬਣਾਉਣ ਲਈ ਫਿਰ ਹੋਰ ਪੈਸੇ ਦੀ ਮੰਗ ਕਰਨ ਲੱਗਿਆ ਉੱਥੋਂ ਦਾ ਐਸਪੀ ਆ ਕੇ ਉਹਦੇ ਪਿਓ ਨੂੰ ਡਗਲਾ ਕੇ ਕਮਰੇ 'ਚ ਬਿਠਾ ਕੇ ਧੱਕੇ ਨਾਲ ਜਬਰੀ ਦਸਤਕਤ ਕਰਾ ਕੇ ਉਸ ਨੌਜਵਾਨ ਦਾ ਸ਼ਿਸ਼ਕਾਰ ਕਰਾ ਦਿੰਦੇ ਆ ਜਿਹੜੇ ਬੰਦਿਆਂ ਨੇ ਜਾਰੀਲੀ ਸ਼ਰਾਬ ਬਣਾਈ ਸੀ ਕਾਰਵਾਈ ਵੀ ਕਰਤੀ ਪਰਚਾ ਵੀ ਦੇਤਾ ਅੰਦਰ ਵੀ ਦੇਤੇ ਸ਼ਰਾਬ ਤੁਸੀਂ ਨੇ ਪਿਆਈ ਥੋੜੀ ਐ ਆਪ ਵੀ ਕੇ ਮਰੇ ਐ ਪਰ ਉੱਥੇ ਮੁੱਖ ਮੰਤਰੀ ਨਾਲ ਦੀ ਨਾਲ ਪਹੁੰਚਦਾ ਅੱਜ ਤਹਾਨੂੰ 1 ਮਹੀਨਾ ਹੋ ਗਿਆ ਤੇ ਆ ਕੇ ਜੇ ਆਪਾਂ ਸੜਕਾਂ ਤੇ ਬੈਠੇ ਆ ਐ ਇੱਥੇ ਕੋਈ ਸੁਣਵਾਈ ਨਹੀਂ ਆ ਡੀਸੀ ਜਿਹੜੀ ਕੱਲ ਬੀਬੀ ਆਈ ਆ ਤੁਹਾਡੇ ਕੋਲੇ ਆ ਬੀਬੀਆਂ ਨੇ ਬਹੁਤ ਵਧੀਆ ਕੀਤਾ ਕਿ ਉਹਦੇ ਹਾਲ ਪਾਏ ਉਹਦੀ ਆਰਤੀ उतारी ਚੰਗੀ ਤਰ੍ਹਾਂ ਜੀ ਰੂਸ ਕੱਢਿਆ ਉਹਦਾ ਕਿ ਇਹਦਾ ਬਿਨਾਂ ਗੱਲ ਤੋਂ ਝੰਡੇ ਡੰਡਾ ਪਾਉਂਦੇ ਐ ਇਹ ਲੋਕਾਂ ਨੂੰ ਤੰਗ ਕਰਦੇ ਆ ਇਹ ਰਾਹਗੀਰਾਂ ਨੂੰ ਤੰਗ ਕਰਦੇ ਆ ਤੁਸੀਂ ਹੁਣ ਦੱਸੋ ਬਾਈ ਆਪਾਂ ਬੈਠੇ ਆ ਸੜਕਾਂ ਤੇ ਕਿਉਂ ਬੈਠੇ ਆ ਕਿਸਾਨਾਂ ਦਾ ਮਸਲਾ ਹੈ ਮਜ਼ਦੂਰਾਂ ਦਾ ਮਸਲਾ ਹੈ ਫਸਲਾਂ ਦੇ ਮਸਲੇ ਨੇ ਸਾਡੀਆਂ ਅੱਠ ਜ਼ਿੰਦਗੀਆਂ ਚਲੀ ਗਈਆਂ ਅੱਠ ਪਰਿਵਾਰ ਰੁੱਲਦੇ ਉਹਦਾ ਮਸਲਾ ਹੈ ਹਰ ਥਾਂ ਦੇ ਉੱਤੇ ਮੁੱਖ ਮੰਤਰੀ ਜਿੱਥੇ ਵੀ ਜਾਂਦਾ ਹੈ ਬਿਆਨ ਦਿੰਦਾ ਹੈ ਕਿ ਬਿਨਾਂ ਗੱਲ ਤੋਂ ਨਾਲਾ ਪਾਉਂਦੇ ਆ ਅੱਜ ਤੁਹਾਡੇ ਕੋਲੇ ਬੀਜੇਪੀ ਵਾਲੇ ਹੀ ਬੈਠਣਗੇ ਆ ਕੇ ਕਾਂਗਰਸੀ ਵੀ ਬੈਠਣਗੇ ਕਾਲੀ ਵੀ ਬੈਠਣਗੇ ਬੋਕਰ ਵਾਲੇ ਨਹੀਂ ਹੋਣਗੇ ਜਿੱਦ ਦੇ ਨਾ ਜੋ ਕਿ ਹੋਰ ਆ ਗਿਆ ਉੱਥੇ ਬੋਕਰ ਵਾਲੇ ਵਿਰੋਧੀ ਦਰਜ ਬੈਠੇ ਹੋਏ ਉਹਦੇ ਭਵਾਂ ਛੋਡੇ ਕੋਲ ਬੈਠਾ ਹੋਊ ਜਣਾ ਮਾਇਰਾ ਛੋਡੇ ਕੋਲ ਬੈਠਾ ਹੋਊਗਾ ਪਾਰਟੀਆਂ ਦੇ ਭਗਤ ਬੰਨੇ ਛੱਡੋ ਬੰਦਿਆਂ ਦੀ ਭਗਤੀ ਛੱਡ ਦਿਓ ਅਸੀਂ ਇਹਦੇ ਨਾਲ ਆ ਅਸੀਂ ਉਹ ਧੜੇ ਨਾਲ ਆ ਅਸੀਂ ਆ ਧੜੇ ਨਾਲ ਆ ਤੁਸੀਂ ਕਹੋ ਅਸੀਂ ਪੰਜਾਬ ਨਾਲ ਆ ਅਸੀਂ ਲੋਕਾਂ ਨਾਲ ਆ ਪੰਜਾਬ ਦੇ ਇਨਸਾਫ ਪਸੰਦ ਲੋਕੋ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅੱਜ 1 ਮਹੀਨਾ ਹੋ ਗਿਆ 8 ਜ਼ਿੰਦਗੀਆਂ ਨਹੀਂ 8 ਪਰਿਵਾਰਾਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਗਈਆਂ ਆ ਮੇਰੇ ਸਾਹਮਣੇ ਥੱਲੇ ਟਰਾਲੀ ਦੇ ਲੱਗੀਆਂ ਤਸਵੀਰਾਂ ਨੇ ਜਿਹੜੀਆਂ ਉਹ ਮਾਸੂਮ ਚਿਹਰੇ ਜਦੋਂ ਕੋਈ ਵੀ ਬੰਦਾ ਇੱਥੇ ਆ ਕੇ ਇਹਨਾਂ ਚਿਹਰਿਆਂ ਨੂੰ ਦੇਖਦਾ ਫਿਰਦਾ ਬਲੁੰਦਰਿਆ ਜਾਂਦਾ ਕਿਉਂਕਿ ਆਪਣੇ ਸਾਰਿਆਂ ਦੇ ਘਰੇ ਛੋਟੇ ਛੋਟੇ ਜਵਾਕ ਆ ਤੇ ਜਵਾਕ ਨੂੰ ਘਰੇ ਮਾਂ ਪਿਓ ਦੀ ੜੀਕ ਹੁੰਦੀ ਹੈ ਤੇ ਮਾਂ ਬਾਪ ਨੂੰ ਜੇ ਬਾਹਰ ਅੰਦਰ ਕੋਈ ਕੰਮ ਕਰਨ ਜਾਂਦਾ ਤੇ ਆਪਣੇ ਬੱਚਿਆਂ ਕੋਲ ਜਾਨ ਦੀ ਕਾਲ ਹੁੰਦੀ ਹੈ ਕਿ ਮੈਂ ਆਪਣੇ ਜਵਾਕਾਂ ਕੋਲ ਜਾਵਾਂ ਪਰ ਇਹ ਬੱਚੇ ਜਿਹੜੇ ਮੜ ਕੇ ਆਉਣੇ ਨਹੀਂ ਇਹ ਜਿਹੜੇ ਮਗਰ 8 ਪਰਿਵਾਰ 7 ਬੱਚੇ 8ਵਾਂ ਡਰਾਈਵਰ 8 ਪਰਿਵਾਰ ਜਿਹੜੇ ਵਿਚਾਰੇ ਤਿਲ ਤਿਲ ਰੋਜ਼ ਜ਼ਿੰਦਗੀ ਮੌਤ ਨਾਲ ਜੂਝਣਗੇ ਜਦੋਂ ਵੀ ਕੋਈ ਇਹਨਾਂ ਬੱਚਿਆਂ ਦੀ ਤਸਵੀਰ ਸਾਹਮਣੇ ਆਊਗੀ ਕੋਈ ਇਹਨਾਂ ਦੀ ਕਹੀ ਹੋਈ ਗੱਲ ਯਾਦ ਆਊਗੀ ਤਾ ਉਹ ਮਾਪੇ ਵੀ ਫਿਰ ਪੁੱਛਿਆ ਜਾਣੀਦਾ ਉਹਨਾਂ ਦਾ ਜਿਹੜਾ ਕਿਉਂ ਜ਼ਿੰਦਗੀ ਕਿਵੇਂ ਕੱਟਣਗੇ ਮਰਿਆਂ ਨਾਲੋਂ ਨਰਕ ਨਾਲੋਂ ਭੈੜੀ ਜ਼ਿੰਦਗੀ ਆ ਪਰ ਹਨਾਨੀ ਦੀ ਗੱਲ ਹੈ ਕਿ ਅੱਜ 1 ਮਹੀਨਾ ਹੋ ਗਿਆ ਇਹਨਾਂ ਅੱਠ ਪਰਿਵਾਰਾਂ ਨੂੰ ਅੱਠ ਜ਼ਿੰਦਗੀਆਂ ਨੂੰ ਇਨਸਾਫ ਦਿਵਾਉਣ ਲਈ ਆਪਾਂ ਨੂੰ ਸੜਕਾਂ ਤੇ ਆਉਣਾ ਪਿਆ ਪੰਜਾਬ ਦਾ ਮੁੱਖ ਮੰਤਰੀ ਅਜੇ ਇੱਥੇ ਆਉਂਦਾ ਹੈ ਡੀਐਸਪੀ ਬਦਲਦਾ ਜੀ ਐਸਐਸਓ ਬਦਲਦਾ ਐਸਡੀਐਮ ਬਦਲਦਾ ਬਦਲ ਕੇ ਘਰਾਂ ਨੂੰ ਥੋੜੀ ਤੌਰ ਤੇ ਕਿਤੇ ਹੋਰ ਲਾ ਦੇਣਗੇ ਜਿਹੜੇ ਹੋਰ ਲਿਆ ਕੇ ਲਾਉਣਗੇ ਅੱਛੇ ਉਹ ਕਹੇ ਜੇ ਹੋਣਗੇ ਆ ਗੁਰੂ ਹਰਸਾ ਆਏ ਕੋਲ ਪਿੰਡ ਆ ਤਰੇਂਡਾ ਤੁਸੀਂ ਖਬਰ ਸੁਣੀ ਹੋਣੀ ਆ سوشل মিডিਆ ਦੇ ਉੱਤੇ ਇੱਕ ਸਰਪੰਚ ਆਪਣੇ ਗੋਲੀ ਮਾਰ ਕੇ ਮਰ ਗਿਆ ਨੌਜਵਾਨ ਮੁੰਡਾ 24 ਸਾਲ ਦਾ ਕਿਉਂ ਮਰਿਆ ਕਿਉਂਕਿ ਉੱਥੋਂ ਦਾ ਜਿਹੜਾ ਫੌਜਾ ਸਿੰਘ ਸਰਾਰੀ ਆ ਮੰਤਰੀ ਵੀ ਰਿਹਾ ਪਹਿਲਾਂ ਉਹ ਬੰਦੇ ਨੇ 10 ਲੱਖ ਰੁਪਈਆ ਲਿਆ ਉਹ ਸਰਪੰਚ ਬਣਾਉਣ ਲਈ ਫਿਰ ਹੋਰ ਪੈਸੇ ਦੀ ਮੰਗ ਕਰਨ ਲੱਗਿਆ ਫਿਰ ਪਿੰਡ ਚ ਉਹਨੂੰ ਪ੍ਰਬੰਧ ਕਲਾਉਣ ਦੀ ਗੱਲ ਕਰਨ ਲੱਗਿਆ ਉਸ ਨੌਜਵਾਨ ਨੇ ਅੱਕੇ ਹੋਏ ਨੇ ਆਪਣੇ ਪਿਓ ਦੇ ਸਾਹਮਣੇ ਉਹ ਸੁਣੋ ਕੱਢੀ ਰੂਹ ਕੰਬ ਜਾਂਦੀ ਆ ਬੰਦੇ ਦੀ ਸੁਣ ਕੇ ਕਿ ਸਾਹਮਣੇ ਦਾ ਪਿਓ ਬੈਠਾ ਤੇ ਆਦੇ ਪਿਓ ਨੂੰ ਹੱਥ ਲਾਇਆ ਕਹਿੰਦਾ ਚੰਗਾ ਬਾਪੂ ਮੈਂ ਚੱਲਿਆਂ ਤੇ ਨੌਜਵਾਨ 24 ਸਾਲ ਦਾ ਆਪਣੇ ਸਿਰ 'ਚ ਗੋਲੀ ਮਾਰ ਲੈਂਦਾ ਤੇ ਉੱਥੋਂ ਦਾ ਐਸਪੀ ਉੱਥੋਂ ਦਾ ਐਸਪੀ ਆ ਕੇ ਉਹਦੇ ਪਿਓ ਨੂੰ ਬਗਲਾ ਕੇ ਕਮਰੇ 'ਚ ਬਿਠਾ ਕੇ ੱੱਕੇ ਨਾਲ ਜਬਰੀ ਦਸਤਕਤ ਕਰਾ ਕੇ ਉਸ ਨੌਜਵਾਨ ਦਾ ਸ਼ਿਸ਼ਕਾਰ ਕਰਾ ਦਿੰਦੇ ਆ ਇਹ ਚਾਰ ਸਪਰੀ ਇਹ ਜਿਹੇ ਆ ਜਿਹੜੇ ਇੱਥੋਂ ਜਾਣਗੇ ਉਹ ਕਦੇ ਹੋਰ ਲੱਗ ਜਾਣਗੇ ਜਿਹੜੇ ਹੋਰ ਕਿਤੇ ਬੈਠੇ ਹੋਣਗੇ ਉਹ ਵੀ ਇਹ ਜਾ ਕੋਸ਼ਿਸ਼ ਕਰਕੇ ਆਏ ਆ ਆ ਸ਼ਰਾਬ ਦੇ ਨਾਲ ਮੌਤਾਂ ਹੋਈਆਂ 10-12 ਬੰਦੇ ਮਰੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੁੱਖ ਮੰਤਰੀ ਗਿਆ ਨਾਲ ਦੀ ਨਾਲ ਉੱਥੇ ਪਹੁੰਚਿਆ ਮਾਲਵਾ ਵੀ ਦਿੱਤਾ ਜਿਹੜੇ ਬੰਦਿਆਂ ਨੇ ਜ਼ਹਿਰੀਲੀ ਸ਼ਰਾਬ ਬਣਾਈ ਸੀ ਕਾਰਵਾਈ ਵੀ ਕਰਤੀ ਪਰਚਾ ਵੀ ਦੇਤਾ ਅੰਦਰ ਵੀ ਦੇਤੇ ਸ਼ਰਾਬ ਕਿਸ ਨੇ ਪਿਆਈ ਥੋੜੀ ਆ ਆ ਪੀ ਕੇ ਮਰੇ ਆ ਉਹ ਬਿਮਾਰੀ ਗੱਲ ਆ ਜੇ ਕਿਸੇ ਦੀ ਮੌਤ ਹੋਈ ਆ ਪਰ ਉੱਥੇ ਮੁੱਖ ਮੰਤਰੀ ਨਾਲ ਹੀ ਨਾਲ ਪਹੁੰਚਦਾ ਅੱਜ ਤਹਾਨੂੰ 1 ਮਹੀਨਾ ਹੋ ਗਿਆ ਤੇ ਆ ਕੇ ਜੇ ਆਪਾਂ ਸੜਕਾਂ ਦੇ ਬੈਠੇ ਆ ਐਥੇ ਕੋਈ ਸੁਣਵਾਈ ਨਹੀਂ ਆ ਡੀਸੀ ਜਿਹੜੀ ਕੱਲ ਬੀਬੀ ਆਈਏ ਆ ਸੋਡੇ ਕੋਲੇ ਆ ਬੀਬੀਆਂ ਨੇ ਬਹੁਤ ਵਧੀਆ ਕੀਤਾ ਕਿ ਉਹਦੇ ਹਾਰ ਪਾਏ ਉਹਦੀ ਆਰਤੀ उतारी ਚੰਗੀ ਤਰ੍ਹਾਂ ਜੇ ਰੁਸ ਕੱਢਿਆ ਉਹਦਾ ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਣਾ ਪੰਜਾਬ ਦੇ ਲੋਕੋ ਇਹ ਗੱਲ ਸਮਝ ਲਓ ਆ ਜਦੋਂ ਸਾਡੇ ਕਿਸਾਨ ਭਰਾ ਸ਼ਰਕਾਂ ਤੇ ਬੈੰਦੇ ਆ ਨਾ ਤੇ ਬਹੁਤ ਸਜਣ ਦੁਖੀ ਹੁੰਦੇ ਆ ਕਿ ਇਹਦਾ ਬਿਨਾ ਗੱਲ ਤੋਂ ਛੰਡੇ ਡੰਡਾ ਪਾਉਂਦੇ ਆ ਇਹ ਲੋਕਾਂ ਨੂੰ ਤੰਗ ਕਰਦੇ ਆ ਇਹ ਰਾਹਗੀਰਾਂ ਨੂੰ ਤੰਗ ਕਰਦੇ ਆ ਤੁਸੀਂ ਹੁਣ ਦੱਸੋ ਬਾਈ ਆਪਾਂ ਬੈਠੇ ਸ਼ਰਕਾਂ ਤੇ ਕਿਉਂ ਬੈਠੇ ਆ ਕਿਸਾਨਾਂ ਦਾ ਮਸਲਾ ਮਜ਼ਦੂਰਾਂ ਦਾ ਮਸਲਾ ਫਸਲਾਂ ਦੇ ਮਸਲੇ ਨੇ ਸਾਡੀਆਂ ਅੱਠ ਜ਼ਿੰਦਗੀਆਂ ਚਲੀ ਗਈਆਂ ਅੱਠ ਪਰਿਵਾਰ ਰੁੱਲਦੇ ਆਉਂਦਾ ਮਸਲਾ ਤੇ ਪੰਜਾਬ ਦਾ ਮੁੱਖ ਮੰਤਰੀ ਪੂਰੇ ਪੰਜਾਬ ਦੇ ਵਿੱਚ ਇੱਕ ਮਾਹੌਲ ਸਜਣ ਤੇ ਲੱਗਿਆ ਹੋਇਆ ਆਪਣੀ ਆਈਡੀ ਸੈਲ ਦੁਆਰਾ ਆਪਣੇ ਬੰਦਿਆਂ ਦੁਆਰਾ ਆਪਣੇ ਮੀਡੀਆ ਦੁਆਰਾ ਕਿ ਕਿਸਾਨ ਜਿਹੜੇ ਹੈਗੇ ਆ ਇਹ ਬਿਨਾਂ ਵਜ੍ਹਾ ਤੋਂ ਤੰਗ ਕਰਦੇ ਆ ਲੋਕਾਂ ਨੂੰ ਇਹ ਰਾਹਗੀਰਾਂ ਨੂੰ ਤੰਗ ਕਰਦੇ ਆ ਸੜਕਾਂ ਰੋਕਦੇ ਆ ਇਹ ਬਿਨਾਂ ਗੱਲ ਤੋਂ ਝੰਡੇ ਡੰਡਾ ਪਾਉਂਦੇ ਆ ਇਹ ਗੱਲ ਸੁਣ ਲੋ ਮੇਰੀ ਕੰਨ ਖੋਲ ਕੇ ਜੇ ਸੋਡੀਆਂ ਜਥੇਬੰਦੀਆਂ ਖਤਮ ਹੋ ਗਈਆਂ ਤਾਂ ਯਾਦ ਰੱਖਣ ਸਾਫ ਨਹੀਂ ਮਿਲਣਾ ਕਿਤੇ ਵੀ ਸੇ ਸਾਰਗਤ ਤੁਹਾਨੂੰ ਮੈਂ ਬੇਨਤੀ ਕਰਦਾ ਵੀ ਜੇ ਸਾਨੂੰ ਸਾਡੇ ਕਿਸਾਨ ਕੋਈ ਮਜ਼ਦੂਰ ਕੋਈ ਮਲਾਜਮ ਭਰਾ ਬੈਠੇ ਹੁੰਦੇ ਆ ਕੋਈ ਸੜਕਾਂ ਦੇ ਆਪਣੇ ਮਸਲੇ ਨੂੰ ਲੈ ਕੇ ਜੇ ਸਾਨੂੰ ਕੋਈ ਘੰਟਾ ਦੋ ਘੰਟੇ ਖੜਨਾ ਵੀ ਪੈਂਦਾ ਸਾਨੂੰ ਵੜ ਕੇ ਵੀ ਆਉਣਾ ਪੈਂਦਾ ਦੂਰ ਦੀ 2-4 ਕਿਲੋਮੀਟਰ ਆ ਜਾ ਕਰੋ ਭਾਈ ਵਿਰੋਧ ਨਾ ਕਰਿਆ ਕਰੋ ਇਹ ਮਾਹੌਲ ਸਿਰ ਜਾ ਜਾ ਰਿਹਾ ਪੂਰੇ ਦੇਖਦੇ ਅੰਦਰ ਕਿ ਲੋਕਾਂ ਨੂੰ ਜਥੇਬੰਦ ਤੌਰ ਦੇ ਉੱਤੇ ਇਕੱਠੇ ਨਹੀਂ ਹੋਣ ਦੇਣਾ ਜੇ ਲੋਕ ਇਕੱਠੇ ਹੋ ਗਏ ਫੇਰ ਸਾਡੇ ਗੱਲ ਦੀ ਹੱਡੀ ਬਣ ਜਾਣਗੇ ਸਾਡੇ ਨਕਸ਼ਤਜ਼ਾਮ ਕਰਨਗੇ ਆਪਣੀਆਂ ਮੰਗਾਂ ਆਪਣੇ ਮੁੱਦਿਆਂ ਦੇ ਖੜਨਗੇ ਲੜਨਗੇ ਸੰਘਰਸ਼ ਕਰਨਗੇ ਤੇ ਮੰਨਵਾ ਲੈਣਗੇ ਜੋ ਲੋਕ ਹੀ ਨਖੇੜਦੇ ਲੋਕ ਹੀ ਦੂਰ ਕਰਦੇ ਜਿਹੜੇ ਬੰਦਿਆਂ ਤੋਂ ਬਦਨਾਮ ਕਰਦੇ ਜਿਹੜੇ ਬੰਦਿਆਂ ਵਾਲੇ ਨੂੰ ਵੀ ਇਹਦਾ ਪੈਸਾ ਖਾ ਜਾਂਦੇ ਆ ਜੀ ਇਹ ਸਾਰਾ ਮਾਹੌਲ ਸਿਰਜਣ ਦੇ ਵਿੱਚ ਇਹਦਾ ਪੂਰਾ ਜੋਰ ਹਰ ਥਾਂ ਦੇ ਉੱਤੇ ਮੁੱਖ ਮੰਤਰੀ ਜਿੱਥੇ ਵੀ ਜਾਂਦਾ ਹੈ ਬਿਆਨ ਦਿੰਦਾ ਹੈ ਕਿ ਬਿਨਾਂ ਗੱਲ ਤੋਂ ਲਾਲਾ ਪਾਉਂਦੇ ਆ ਸਰਕਾਰ ਕਾ ਮੇਰੀ ਤੁਹਾਨੂੰ ਬੇਨਤੀ ਹੈ ਸਰਬੱਤਿਆਂ ਲਈ ਵੀ ਭਰਾਵੋ ਜਿਵੇਂ ਸਾਡੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮਜ਼ਮਲਾਜਮਾਂ ਦੀਆਂ ਜਥੇਬੰਦੀਆਂ ਹੈਗੀਆਂ ਸ਼ਹਿਰਾਂ ਦੇ ਵਿੱਚ ਵੀ ਤੁਹਾਡਾ ਜਥੇਬੰਦਕ ਢਾਂਚਾ ਹੋਣਾ ਬਹੁਤ ਜ਼ਰੂਰੀ ਹੈ ਮਤ ਕੋਈ ਉਮੀਦ ਰੱਖਿਓ ਵੀ ਇੱਥੇ ਕੋਈ ਕੱਲ ਨੂੰ ਹੋਰ ਧਰਦੀ ਸਰਕਾਰ ਬਣਗੀ ਕੋਈ ਸੋਡਣਾ ਇਨਸਾਫ ਹੋ ਜੂਗਾ ਬਹੁਤ ਵੱਡਾ ਭਲੇਖਾ ਬਾਦਲ ਸਰਕਾਰ ਵੇਲੇ ਤੇ ਬਾਦਲਾਂ ਦੀ ਤੇ ਬੀਜੇਪੀ ਦੀ ਸਰਕਾਰ ਸੀਗੀ ਬਾਦਲਾਂ ਦੀਆਂ ਬੱਸਾਂ ਨੇ ਕਿੰਨੇ ਬੰਦੇ ਦਰੜੇ ਆ ਉਦੋਂ ਕਾਂਗਰਸੀ ਦੇ ਬੋਕਰ ਵਾਲੇ ਸਾਡੇ ਚਾਈਨ ਧਰਨੇ 'ਚ ਬੈਠੇ ਹੁੰਦੇ ਸੀ ਅੱਜ ਸੋਡੇ ਕੋਲੇ ਬੀਜੇਪੀ ਵਾਲੇ ਹੀ ਬੈਠਣਗੇ ਆ ਕੇ ਕਾਂਗਰਸੀ ਵੀ ਬੈਠਣਗੇ ਅਕਾਲੀ ਵੀ ਬੈਠਣਗੇ ਬੋਕਰ ਵਾਲੇ ਨਹੀਂ ਹੋਣਗੇ ਜਿੱਦ ਦੇ ਨਾ ਜੋ ਕਿ ਹੋਰ ਆ ਗਿਆ ਉੱਥੇ ਬੋਕਰ ਵਾਲੇ ਵਿਰੋਧੀ ਧਰਜੇ ਬੈਠੇ ਹੋਏ ਉਹਦੇ ਭਵਾਂ ਸੋਡੇ ਕੋਲੇ ਬੈਠਾ ਆਊ ਜਦੋਂ ਆ ਮਾ ਜਰਾ ਸੋਡੇ ਕੋਲੇ ਬੈਠਾ ਆਊਗਾ ਛੇਪਲੇ ਖਾ ਕੱਢੋ ਪਾਰਟੀਆਂ ਦੇ ਭਗਤ ਬਣਨੇ ਛੱਡੋ ਬੰਦਿਆਂ ਦੀ ਭਗਤੀ ਛੱਡ ਦਿਓ ਅਸੀਂ ਉਹਦੇ ਨਾਲ ਆ ਅਸੀਂ ਇਹਦੇ ਨਾਲ ਆ ਅਸੀਂ ਉਹ ਧੜੇ ਨਾਲ ਆ ਅਸੀਂ ਆ ਧੜੇ ਨਾਲ ਆ ਤੁਸੀਂ ਕਹੋ ਅਸੀਂ ਪੰਜਾਬ ਨਾਲ ਆ ਅਸੀਂ ਲੋਕਾਂ ਨਾਲ ਆ ਅਸੀਂ ਧੱਕੇ ਦੇ ਖਿਲਾਫ ਆ ਅਸੀਂ ਜ਼ੁਲਮ ਦੇ ਖਿਲਾਫ ਆ ਮਜਲੂਮਾਂ ਨਾਲ ਆ ਪਿਛਲੇ 1 ਸਾਲ ਦੇ ਵਿੱਚ ਪੰਜਾਬ ਦੇ ਅੰਦਰ 40 ਨੌਜਵਾਨ ਮੁੰਡੇ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੱਤੇ ਗਏ ਆ ਸੈਂਕੜੇ ਪੰਜਾਬ ਦੇ ਵਿੱਚ ਮੌਤਾਂ ਪੁਲਿਸ ਹਰਾਸਤਾਂ ਦੇ ਵਿੱਚ ਹੋ ਚੁੱਕੀਆਂ ਨੇ ਜਿੱਥੇ ਛਾਛਾ ਦੇ ਧਰਨੇ ਵੀ ਲੱਗ ਰਹੇ ਆ ਇਲਜ਼ਾਮ ਵੀ ਲੱਗ ਰਹੇ ਆ ਕੋਈ ਸੁਣਵਾਈ ਹੈਗੀ ਆ ਕਿਉਂ ਨਹੀਂ ਹੈਗੀ ਕਿਉਂਕਿ ਆਪਾਂ ਇੱਕ ਨਹੀਂ ਹੈਗੇ ਜੇ ਕਿਸਾਨ ਦਾ ਮਸਲਾ ਨਹੀਂ ਇਹ ਕਿਸਾਨ ਦੇਖਣਗੇ ਸ਼ਹਿਰ ਦਾ ਮਸਲਾ ਸ਼ਹਿਰੀ ਦੇਖਣਗੇ ਮਜ਼ਦੂਰਾ ਦਾ ਮਸਲਾ ਮਜ਼ਦੂਰ ਦੇਖਣਗੇ ਇਹ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਇੱਕ ਹੋਣਾ ਪੈਣਾ ਜੇ ਆਪਾਂ ਚਾਹੁੰਦੇ ਆ ਕਿ ਸਾਡੇ ਲਈ ਆਹ ਜੜੀਆਂ ਇਹਦਾ ਹੋਣਾ ਕੰਮ ਇਹ ਬਲੇਖਾ ਕੱਢ ਦਿਓ ਇਹ ਜਿਹੜਾ ਕੰਮ ਸ਼ੁਰੂ ਹੋ ਗਿਆ ਰੁਕਣਾ ਨਹੀਂ ਹੈਗਾ ਕਿਉਂਕਿ ਤੁਸੀਂ ਦੇਖ ਲਓ ਆਪਾਂ ਫੇਰ ਉਹੀ ਝੰਡੇ ਡੰਡਾ ਪਾ ਲੈਣਾ ਆ ਕਿ ਅਸੀਂ ਫੇਰ ਪਾਰਟੀਆਂ ਮਗਰ ਧੜਾ ਮਗਰ ਦੁਰਪਣਾ ਸੁਤ ਦਰਨਾ ਦਾ ਮੇਰੀ ਇਨੀਕ ਬੇਨਤੀ ਹੈ ਕਿ ਇਕੱਠੇ ਹੋ ਕੇ ਪੰਜਾਬ ਦੇ ਮੁੱਦਿਆਂ ਤੇ ਆਪਣੇ ਲੋਕਾਂ ਨਾਲ ਚਾਹੇ ਸਾਡੇ ਹਿੰਦੂ ਭਰਾ ਨਾਲ ਧੱਕਾ ਹੁੰਦਾ ਚਾਹੇ ਕਿਸੇ ਮੁਸਲਮਾਨ ਨਾਲ ਹੁੰਦਾ ਚਾਹੇ ਸਿੱਖਾਂ ਨਾਲ ਹੁੰਦਾ ਕਿਸੇ ਨਾਲ ਵੀ ਹੁੰਦਾ ਸਾਡਾ ਫਰਜ਼ ਬਣਦਾ ਭਾਈ ਜਿੰਨਾ ਅਸੀਂ ਆਪਣਾ ਯੋਗਦਾਨ ਪਾ ਸਕਦੇ ਆ ਸਾਨੂੰ ਪਾਉਣ ਦੀ ਲੋੜ ਹੈ 220 ਦੇ ਵਿੱਚ ਜੋ ਕਿਸਾਨੀ ਮੋਰਚਾ ਲੱਗਿਆ ਬਟੰਡੇ ਦੇ ਵਿੱਚ ਅਸੀਂ ਰਿਲਾਇੰਸ ਮਾਰਕੀਟ ਰੋਕ ਲਈ ਰਿਲਾਇੰਸ ਮਾਰਕੀਟ ਦੀ ਇੱਕ ਦਿਨ ਦੀ ਸੇਲ 60 ਲੱਖ ਰੁਪਈਆ ਸੀ ਅਸੀਂ 10 ਦਿਨ ਰੋਕੀ ਰੱਖੀ ਉਸ ਤੋਂ ਬਾਅਦ ਸਾਡੇ ਬਟੰਡੇ ਦੇ ਵਿੱਚ ਮਾਰ ਰੋਡ ਆ ਧੋਬੀ ਬਾਜ਼ਾਰ ਆ ਮੈਂ ਧੋਬੀ ਬਾਜ਼ਾਰ 'ਚ ਵਾਗਿਆ ਸ਼ਹਿਰਾਂ ਵਾਲੇ ਇਕੱਠੇ ਕਰ ਲੇ ਮੈਂ ਮਗਾ ਵੀ ਅਸੀਂ ਅੱਜ 10 ਦਿਨ ਹੋ ਗਏ ਲੈਸ ਮਾਰਕੀਟ ਰੋਕੀ ਹੋਈ ਆ ਤੁਸੀਂ ਪਹੁੰਚਿਆ ਕਰੋ ਅੱਜ ਰਾਤ ਨੂੰ ਦਿਨੇ ਉੱਠੀ ਹੁੰਨੇ ਆ ਕਹਿੰਦੇ ਭਾਈ ਸਾਡਾ ਇਹ ਨਹੀਂ ਕੰਮ ਹੈਗਾ ਮਗਾ ਮੈਨੂੰ ਜਵਾਬ ਦਿਓ 60 ਲੱਖ ਰੁਪਇਆ ਜਿਹੜਾ ਇੱਕੋ ਦੁਕਾਨ ਤੇ ਕੁਲ ਲੈਸ ਮਾਰਕੀਟ ਦੇ ਵਿੱਚ ਜਾਂਦਾ ਸੀਗਾ ਰੋਜ਼ ਦਾ ਸਾਰਾ ਸਮਾਨ ਇੱਕੋ ਥਾਂ ਤੋਂ ਮਿਲ ਜਾਂਦਾ ਉਹ 60 ਲੱਖ ਰੁਪਇਆ ਪੂਰੇ ਬਾਜ਼ਾਰ ਚ ਘੁੰਮਿਆ ਕਿਦੋਂ ਬੂਟ ਲੈ ਕਿਸੇ ਨੇ ਕਿਸੇ ਨੇ ਕੋਈ ਕਰਿਆਨੇ ਦਾ ਸਾਮਾਨ ਲਿਆ ਕਿਸੇ ਨੇ ਕੋਈ ਹੋਰ ਸਾਮਾਨ ਖਰੀਦਿਆ ਵੱਖ-ਵੱਖ ਦੁਕਾਨਾਂ ਦੇ ਸਾਮਾਨ ਗਿਆ ਪਰ ਤੁਸੀਂ ਫੇਰ ਵੀ ਕਹਿੰਦੇ ਐ ਕਿ ਸਾਡਾ ਕੰਮ ਨਹੀਂ ਹੈਗਾ ਹੁਣ ਤੁਸੀਂ ਮੈਨੂੰ ਗੱਲ ਦਾ ਜਵਾਬ ਦਿਓ ਜਿਹੜੇ ਕਿਸਾਨ ਮੋਰਚਾ ਲੈ ਕੇ ਆਏ ਐ ਉਹ ਕੱਲਾ ਮਸਲਾ ਕਿਸਾਨੀ ਦਾ ਸੀ ਜਿਹੜੇ ਕਾਲੇ ਕਾਨੂੰਨ ਲੈ ਕੇ ਆ ਰਹੇ ਐ ਆ ਜਿੰਨੇ ਵੱਡੇ-ਵੱਡੇ ਮੌਲ ਖੁੱਲ ਗਏ ਜਿੰਨੇ ਆਨਲਾਈਨ ਕਰਾਂ ਸਾਮਾਨ ਆਉਣ ਲੱਗ ਗਿਆ ਇਨਸਾਨ ਕਿਹਨੂੰ ਹੋਇਆ ਸਾਰੇ ਛੋਟਾ ਦੁਕਾਨਦਾਰ ਮਾਰੇ ਆਗੇ ਛੋਟਾ ਵਪਾਰੀ ਮਾਰੇ ਆਗੇ ਸੋ ਇਸ ਕਰਕੇ ਮੈਂ ਗੱਲ ਤੁਹਾਨੂੰ ਤਾਂ ਸੁਣਾਈ ਹੈ ਕਿ ਇਹ ਮੁੱਦੇ ਸਾਡੇ ਸਭ ਦੇ ਸਾਂਝੇ ਆ ਜਦੋਂ ਵੀ ਕੋਈ ਮਸਲਾ ਹੁੰਦਾ ਸਾਰੇ ਇਕੱਠੇ ਹੋ ਜਾਇਆ ਕਰੋ ਅਸੀਂ ਤੁਹਾਨੂੰ ਵਿਸ਼ਵਾਸ ਇਹ ਦਿਵਾਉਂਦੇ ਆ ਭਾਈ ਉਹਦੇ ਵੀ ਅਸੀਂ ਮੈਂ ਤੇ ਭਾਈ ਅਮਤੋਜ ਬੈਠਾ ਸੀ ਆ ਕੇ ਗਏ ਸੀ ਉਹਦੇ ਵੀ ਤੁਹਾਨੂੰ ਇਹੀ ਗੱਲ ਕਹੀ ਸੀ ਕਿ ਜੇ ਤੁਸੀਂ ਜਿਹੋ ਜਿਹਾ ਵੀ ਮੋਰਚਾ ਲਾਉਂਗੇ ਹਾਈਵੇ ਜਾਮ ਕਰਨਾ ਹੈ ਕਿਹਦਾ ਘਰਾਓ ਕਰਨਾ ਹੈ ਅਸੀਂ ਛੋਡੇ ਨਾਲ ਅੱਗੇ ਹੋ ਕੇ ਲੜਾਂਗੇ ਅਸੀਂ ਅੱਜ ਵੀ ਕਹਿੰਦੇ ਆ ਵੀ ਘੱਟੋ ਘੱਟ ਤੁਸੀਂ ਇੱਕ ਕਮੇਟੀ ਬਣਾਓ ਕੋਲ ਸ਼ਹਿਰ ਦੇ ਬੰਦੇ ਲੋਕ ਲੋਕੀ ਪਰਿਵਾਰਾਂ ਦੇ ਬੰਦੇ ਲੈ ਲਓ ਕੁਝ ਤੁਹਾਡੇ ਇਲਾਕੇ ਦੀਆਂ ਜਿੱਥੇ ਬੰਦੀਆਂ ਬੈਠੀਆਂ ਨੇ ਲੜਨ ਲਈ ਧਰਾ ਬੈਠੀਆਂ ਉਹਨਾਂ ਨੂੰ ਨਾਲ ਲੈ ਲਓ ਇੱਕ ਕਮੇਟੀ ਬਣਾ ਕੇ ਇੱਕ ਟੀਮ ਬਣਾ ਕੇ ਉਹਦੇ ਰਾਹੀਂ ਤੁਸੀਂ ਅਗਲਾ ਜਿਹੜਾ ਸੰਘਰਸ਼ ਆਉ ਲੀਕੋ ਹੋ ਸਕਦਾ ਆਪਾਂ ਜੇ ਨਹੀਂ ਕੋਈ ਹੱਲ ਹੁੰਦਾ ਹਾਈਵੇ ਜਾਮ ਕਰਨਾ ਪੈਂਦਾ ਐਸਐਸਪੀ ਦਫ਼ਤਰ ਦਾ ਘਰਾਓ ਕਰਨਾ ਪੈਂਦਾ ਹੈ ਡੀਸੀ ਦਫ਼ਤਰ ਦਾ ਘਰਾਓ ਕਰਨਾ ਪੈਂਦਾ ਹੈ ਜਾਂ ਕੋਈ ਵੀ ਆਪਾਂ ਨੂੰ ਅਗਲਾ ਜਿਹੜਾ ਕਦਮ ਚੱਕਣਾ ਪੈਂਦਾ ਉਹਦੇ ਦੀ ਜਿਹੜੀ ਵੀ ਕਮੇਟੀ ਬਣਾ ਕੇ ਜੇ ਲੜੋਂਗੇ ਸੰਘਰਸ਼ ਤਾਂ ਸੌਖੇ ਤਰੀਕੇ ਨਾਲ ਆਪਾਂ ਉਹਨੂੰ ਲੀਕ ਸਕਦੇ ਆ ਯੋਜਨਾਬੱਧ ਤਰੀਕੇ ਨਾਲ ਉਹਨੂੰ ਸਿਰੇ ਚੜਾ ਸਕਦੇ ਆ ਤੇ ਆਪਾਂ ਇਨਸਾਫ ਤੱਕ ਜਿਹੜਾ ਇਹਨਾਂ ਬੱਚਿਆਂ ਨੂੰ ਇਹਨਾਂ ਦੇ ਪਰਿਵਾਰਾਂ ਨੂੰ ਦੇਖੋ ਬੱਚੇ ਦਾ ਮੁਰਨੇ ਨਹੀਂ ਇਹ ਆਪਾਂ ਨੂੰ ਪਤਾ ਪਰ ਆਪਾਂ ਚਾਹੁੰਦੇ ਆ ਵੀ ਇਹ ਜੀਆਂ ਘਟਨਾਵਾਂ ਜਿਹੜੀਆਂ ਦੰਦ ਨਾਉਂਦੀਆਂ ਮੌਤਾਂ ਅੱਤੇ ਪ੍ਰਾਂ ਵਾਲੇ ਸ਼ਰਿਆਂ ਫਿਰਦੇ ਆ ਹਲੇ ਵੀ ਕੋਈ ਪ੍ਰਵਾਹ ਨਹੀਂ ਬਹੁਤ ਉੱਚਾ ਬੈਠਾ ਹੁੰਦਾ ਬੰਦਾ ਉਹ ਥੱਲੇ ਫਿਰਦੇ ਬੰਦਿਆਂ ਨੂੰ ਕੀੜੇ ਮਕਣੋ ਸਮਝਦੇ ਆ ਕੋਈ ਮੋਟਰਸਾਈਕਲ ਤੇ ਜਾਂਦਾ ਕੋਈ ਗੱਡੀ ਤੇ ਜਾਂਦਾ ਉਹਨਾਂ ਨੂੰ ਐਂ ਲੱਗਦਾ ਵੀ ਬੰਦੇ ਕੀੜੇ ਫਿਰਦੇ ਆ ਟੰਡ ਕੇ ਨੱਕ ਜਾਂਦੇ ਆ ਫੇਟ ਮਾਰਦੇ ਆ ਸਾਈਡ ਨਹੀਂ ਦਿੰਦੇ ਆ ਪਰ ਰੋਜ਼ ਹੀ ਦੇਖਦੇ ਆ ਘਟਨਾਵਾਂ ਰੋਜ਼ ਕਿੰਨੇ ਕਿੰਨੇ ਬੰਦੇ ਨੌਜਵਾਨ ਮੁੰਡੇ ਬੱਚੇ ਬਜ਼ੁਰਗ ਮਾਮਾ ਭੈਣਾ ਕਿੰਨੇ ਲੋਕ ਸਾਡੇ ਪੰਜਾਬ ਦੇ ਵਿੱਚ ਸੜਕਾਂ ਦੇ ਵਿੱਚ ਹਾਦਸਿਆਂ ਚ ਮਾਰੇ ਜਾਂਦੇ ਆ ਜੇ ਨੂੰ ਨੱਥ ਪਾਉਣੀ ਆ ਭਰਾਵੋ ਤਾਂ ਇਹ ਮਸਲੇ ਦਾ ਪੱਕਾ ਹੱਲ ਹੋਣਾ ਚਾਹੀਦਾ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਦੀਆਂ ਜ਼ਿੰਦਗੀਆਂ ਨਾ ਜਾਣ ਕਿਸੇ ਦੇ ਪਰਿਵਾਰ ਮਗਰ ਨਾ ਰੁਣ ਸਾਡੀ ਦਿਲੋਂ ਹਮਦਰਦੀ ਇਹਨਾਂ ਪਰਿਵਾਰਾਂ ਦੇ ਨਾਲ ਹੈ ਤੁਹਾਡੇ ਨਾਲ ਜਿਹੜਾ ਵੀ ਸੰਘਰਸ਼ ਤੁਸੀਂ ਅੱਗੇ ਲੀਕੋਗੇ ਅਸੀਂ ਤੁਹਾਡੇ ਨਾਲ ਤਣਾ ਮੰਨੋਂ ਡਟ ਕੇ ਖੜਾਂਗੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਬੋਲ